ਆਤਾਂ ਦੇ ਵਿੱਚ ਚਾਹ ਦੀ ਰੇੜੀ ਲਾ ਰਹੀ ਹੈ ਨਾਲ ਦੀ ਨਾਲ ਪੜ੍ਹਾਈ ਵੀ ਹੈ ਜ਼ਰੂਰੀ ਤੇ ਪੜ੍ਹਦੀ ਵੀ ਹੈ ਸਾਡੀ ਇਹ ਧੀ ਤੇ ਨਾਲ ਹੀ ਜਿਹੜੀ ਚਾਹ ਲਾਉਂਦੀ ਹੈ ਤੇ ਚਾਹ ਦੀ ਰੇੜੀ ਤੋਂ ਹੀ ਆਪਣਾ ਪਰਿਵਾਰ ਚਲਾਉਂਦੀ ਹੋਈ ਨਜ਼ਰ ਆ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਿਹਾ ਤਾਂ ਜੀਵਨ ਦੇ ਵਿੱਚ ਮਾੜਾ ਸਮਾਂ ਆਉਂਦਾ ਤਾਂ ਉਸ ਮਾੜੇ ਸਮੇ ਨੂੰ ਹੰਡਾਉਣਾ ਤੇ ਉਸ ਮਾੜੇ ਸਮੇ ਦੇ ਵਿੱਚੋਂ ਉੱਪਰਨਾ ਹਰ ਬੰਦੇ ਦੇ ਵਾਸਤੇ ਨਹੀਂ ਹੁੰਦਾ ਪਰ ਇਸ ਧੀ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੇ ਮਾੜੇ ਸਮੇ ਨੂੰ ਵੀ ਬਦਲਾਅ ਦੇ ਵਿੱਚ ਜ਼ਰੂਰ ਵਰਤ ਰਹੀ ਹੈ ਧੀ ਸਾਡੇ ਨਾਲ ਮੌਜੂਦ ਹੈ ਬੇਟਾ ਜੀ ਮੈਂ ਪ੍ਰੀਤ ਕੋਲ 12 ਸਾਲ ਕਾ ਵੀ ਇੰਸਟਾਲ ਲਾਣਾ ਪੈ ਰਿਹਾ ਤੁਹਾਨੂੰ ਕੀ ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਚੜਤਾ ਤੇ ਮੰਮਾ ਮੇਰੇ ਕੰਮ ਨੇ ਨਾ ਜ਼ਿਆਦਾ ਕਰ ਸਕਦੇ ਸੋ ਦੈਟਸ ਦਾ ਕਾ ਕਰੇ ਲਾਣਾ ਪਿਆ ਕਿਉਂਕਿ ਹੋਰ ਕੋਈ ਕਮਾਈ ਦਾ ਤਾਦਾ ਨਹੀਂ ਹੈਗਾ ਕੀ ਕਰਦੇ ਸੀ ਪਾਜੀ ਤੁਸੀਂ ਨਸ਼ਾ ਕਰਦੇ ਛੱਡਤਾ ਸੀ ਸਾਨੂੰ ਕਿੰਨੇ ਜਦ ਤੀਏ ਰਹੇ ਹਾਂ ਜੀ ਕਿੰਨੇ ਮਾਰੇ ਹਲਾਤਾਂ ਚ ਰਹੇ ਹਾਂ ਤੁਸੀਂ ਹਾਲਾਤ ਤਾਂ ਵੀ ਬਹੁਤ ਜ਼ਿਆਦਾ ਮਾੜੇ ਨੇ ਬਹੁਤ ਜ਼ਿਆਦਾ ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ ਪਰ ਬਾਬਾ ਜੀ ਨੇ ਬੜੀਆਂ ਪਿਆਰੀਆਂ ਜਣੇ ਤੁਹਾਡੇ ਪਿਤਾ ਨੇ ਕਿਉਂ ਸਾਥ ਛੱਡ ਗਿਆ ਸਰ ਉਹਨਾਂ ਦੇ ਪਿਤਾ ਉਹਦਾਂ ਨਹੀਂ ਹੈਗਾ ਕਿਉਂਕਿ ਜਿਹੜਾ ਪਿਤਾ ਹੁੰਦਾ ਨਾ ਕਦੇ ਬੱਚਿਆਂ ਨੂੰ ਤੱਕਾ ਨਹੀਂ ਦਿੰਦਾ ਚਲੋ ਬੱਚਿਆਂ ਨੂੰ ਕੀ ਆਪਣੇ ਘਰ ਵਲੇ ਨਹੀਂ ਨੂੰ ਤੱਕਾ ਦਿੰਦਾ ਚਲੋ ਜੇ ਤੱਕਾ ਦਿੱਤਾ ਵਾ ਬੱਬਾ ਇਹਨੇ ਸਾਨੂੰ ਆਪਣਾ ਦਰ ਦਿੱਤਾ ਸੀ ਪ੍ਰਮਾਤਮਾ ਨੇ ਆਪਣਾ ਪਿਓ ਮੰਨਿਆ ਉਹਨੇ ਆਪਣੀ ਮਾਂ ਮੰਨਿਆ ਜੈਸੇ ਵੀ ਸਾਡੇ ਕੋਲ ਮਾਂ ਪਿਓ ਸਾਡਾ ਮੇਰੀ ਮਾਂ ਹੈਗੀ ਆ ਕਿੰਨੇ ਵੀ ਮਾੜੇ ਹਾਲਾਤਾਂ ਦੇ ਵਿੱਚ ਰਹੇ ਹਲਾਤ ਵਿੱਚ ਬਹੁਤ ਜ਼ਿਆਦਾ ਮਾੜੇ ਸੀ ਦਿਹਾੜੀਆਂ ਕਰਨੀਆਂ ਲੋਕਾਂ ਦੇ ਘਰਾਂ ਦੇ ਕੰਮ ਕਰਨੇ ਮੱਜਾਂ ਦੇ ਤਾਰਾਂ ਚੋਣੀਆਂ ਕਦੇ ਸੋਚਿਆ ਨਹੀਂ ਕਿ ਮਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿੰਮੇਵਾਰਾਂ ਦਿੱਤੀ ਹੋ ਕੇ ਇਹ ਕੰਮ ਕਰਨੇ ਪੈਣਗੇ ਹਾਂਜੀ ਪਲੱਸ 2 ਕਲਾਸ ਜਦੋਂ ਹਾਂ ਲੈ ਯਾਰ ਰਿਸ਼ਤੇਦਾਰ ਭੈਣਰਾ ਵਨ ਕਿਸਨੇ ਸਾਥ ਦਿੱਤਾ ਨਹੀਂ ਸਾਰੇ ਨੇ ਛੱਡ ਦਿੱਤੀ ਸਾਰੇ ਆ ਹੀ ਕਹਿੰਦੇ ਸੀ ਤੁਸੀਂ ਚਾਹ ਦੀ ਰੇੜੀ ਲਾ ਲਈ ਆ ਸਾਡੀ ਬੇਇੱਜ਼ਤੀ ਕਰਾਤੀ ਆ ਸਾਾਨੂੰ ਐਦਾਂ ਕਰਾਤਾ ਸਾਨੂੰ ਉਦਾਂ ਕਰਾਤਾ ਵਾ ਭਈ ਸਾਡੀ ਹੁਣ ਰੇੜੀ ਆ ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜਾਂ ਮੇਰਾ ਲਾਸਟ ਡ੍ਰੀਮ ਇਹੀ ਐ ਇਹਨੂੰ ਬ੍ਰਾਂਡ ਬਣਾਣਾ ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ ਸੋ ਮੋਸਟ ਵੈਲਕਮ ਮੇਰੇ ਬ੍ਰਾਂਡ 'ਚ ਤੁਹਾਡੇ ਰਿਸ਼ਤੇਦਾਰ ਤੇ ਮੇਰੇ ਕੈਫੇ 'ਚ ਕਦੋਂ ਆਏ ਜਦੋਂ ਬ੍ਰਾਂਡ ਬਣ ਗਿਆ ਪਹਿਲਾਂ ਮੇਰੇ ਘਰ ਨਾ ਆਏ ਜੇ ਤੁਸੀਂ ਕੱਢਦੇ ਉਹਨਾਂ ਰੈਂਕਸ ਕੋਡੀਆਂ ਨੇ ਇਹ ਸੇਵੀਆਂ ਤੁਹਾਡੀਆਂ ਨੇ ਕੀ ਮਤਲਬ ਮੋਟੀਵੇਟ ਨਹੀਂ ਕਿਸੇ ਨੇ ਕੀਤਾ ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲਿਓ ਆ ਬਟ ਆ ਡੋਟ ਕੇਅਰ ਬਿਕੋਜ਼ ਤਾਨੇ ਮੈਨੇ ਵੱਜਦੇ ਰਹਿੰਦੇ ਨੇ ਤਾਂ ਇਹ ਬੰਦਾ ਸੰਭਲਦਾ ਕਿਉਂਕਿ ਕਿਉਂ ਨਾਲ ਜਬ ਬਦਾਮਾਂ ਨਕਲ ਨਹੀਂ ਆਉਂਦੀ ਹੈਗੀ ਅੰਦ ਦਾ ਠੋਕਰ ਨਾਲ ਤੇ ਮਿਹਣਿਆਂ ਨਾਲ ਆਉਂਦੀ ਆ ਚਲੋ ਥੈਂਕਸ ਜਿਨ੍ਹਾਂ ਨੇ ਮੈਨੂੰ ਤਾਨੇ ਮਾਰੇ ਨੇ ਆਮ ਆ ਸੋ ਸਟਰੋਂਗ ਤੇ ਤਾਂ ਇਹ ਮੇਰੀ ਆ ਚੀਜ਼ ਮੇਰਾ ਬ੍ਰੈਂਡ ਮੇਰੇ ਕੋਲ ਛੋਟੀ ਜਿਹੀ ਇੱਕ ਰੇੜੀ ਆ ਇਹ ਹੀ ਸਮਝੋ ਮੇਰਾ ਬ੍ਰਾਂਡ ਆ ਕੁਝ ਟਾਈਮ ਲੱਗੂਗਾ ਇਹਨੂੰ ਅੱਗੇ-ਅੱਗੇ ਵਧਾਉਣ ਤੇ ਸੋ ਸਟੈਪ ਬਾਈ ਸਟੈਪ ਹਰ ਇੱਕ ਚੀਜ਼ ਵਧਦੀ ਆ ਸੁਪਨਾ ਤੇ ਆਹੀ ਆ ਕਿ ਕੋਮਲ ਸਤਗੁਰੂ ਨੂੰ ਟੀ ਸਟਾਲ ਨੂੰ ਅੱਗੇ ਵਧਾਣਾ ਮੈਂ ਐਡ-ਆਨ ਚੀਜ਼ਾਂ ਕਰੂੰਗੀ ਨਾਲ-ਨਾਲ ਕਿਉਂਕਿ ਕੱਲੀ ਚਾਹ ਨਾਲ ਕੰਮ ਨਹੀਂ ਚੱਲਣਾ ਹਰ ਇੱਕ ਬ੍ਰਾਂਡ 'ਚ ਆਪਸ਼ਨਸ ਹੁੰਦੀਆਂ ਨੇ ਮੈਂ ਵੀ ਆਪਸ਼ਨਸ ਸਰ ਰੱਖੂੰਗੀ ਤੇ ਬਾਕੀ ਕੰਮ ਆਪਾਂ ਚਲਾਵਾਂਗੇ ਸਟੈਪ ਬਾਈ ਸਟੈਪ ਤੁਹਾਡਾ ਵੀ ਫੋਨ ਨੰਬਰ 95010547069501054706 ਵਿਦ ਗੂਗਲ ਪੇ ਐਂਡ ਨਾਮ ਕੋਮਲਪ੍ਰੀਤ ਕੌਰ ਐਡਰੈਸ ਮੇਰਾ ਵਾ ਅੰਮ੍ਰਿਤਸਰ ਜਲੰਧਰ ਰੋਡ ਸ਼੍ਰੀ ਦਰਸ਼ਨ ਫੇਰੂਮਾਨ ਪਬਲਿਕ ਸਕੂਲ ਦੇ ਸਾਹਮਣੇ ਆ ਸਤਗੁਰੂ ਟੇਪ ਸਟਾਲ ਟਾਈਮਿੰਗ ਮਾਰਨਿੰਗ 6 ਵਜੇ ਤੋਂ ਸ਼ਾਮ ਦੇ 6 ਵਜੇ ਤੱਕ ਅੱਜ ਅਜੇ ਇੱਥੇ ਪਹੁੰਚੀ ਹਿੱਨੇ ਜਿਹੜਾ ਕਾਲ ਲਾ ਲਈ ਕੀ ਦੱਸਿਆ ਇਹਨਾਂ ਨੇ ਆਪਣੇ ਬਾਰੇ ਬਹੁਤ ਸੋਹਣਾ ਪਰਾਲਾ ਜੀ ਜਿਹਾ ਜਸਾ ਬੇਟੀ ਨੇ ਇੱਕ ਪਿਤਾ ਦਾ ਐਕਸੈਪਟ ਉਹ ਚੈਲੰਜ ਜਿਹੜਾ ਐਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਦੋਗੇ ਤੁਸੀਂ ਭੁੱਖੇ ਮਰੋਗੇ ਤੁਸੀਂ ਮੇਰੀ ਪੈਰਾਂ ਤੇ ਡੱਗੋਗੇ ਔਰ ਬੇਟੀ ਨੇ ਕੋ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲਿਆ ਚਾਹ ਦਾ ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਇਸਟਾਲ ਨੂੰ ਇੱਕ ਬ੍ਰਾਂਡ ਬਣਾਵਾ ਔਰ ਮੈਂ ਕਿਸੇ ਕੈਫੇ ਹਾਸ ਤੱਕ ਪਹੁੰਚਾਂ ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਝ ਹੈ ਨਹੀਂਗਾ ਇੱਥੇ ਨੌਕਰੀਆਂ ਨਹੀਂ ਹੈਗੀਆਂ ਤੇ ਬਿਜ਼ਨਸ ਨਹੀਂ ਹੈਗਾ ਇਹ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇਥੇ ਕੋਲ ਕੇ ਤੇ ਆਪਣੇ ਆਪ ਨੂੰ ਸਫਲ ਕਰ ਸਕਦੇ ਆ ਤੇ ਉਸ ਪਿਓ ਦੇ ਮੂੰਹ ਤੇ ਵੀ ਬਹੁਤ ਵੱਡੀ ਥੱਪੜ ਆ ਚਪੇੜ ਆ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜਰੂਰਤ ਸੀਗੇ ਤੇ ਇਹਨਾਂ ਨੇ ਛੱਡ ਗਿਆ ਇਹ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ ਚਾਹ ਵਾਲੇ ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੀਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਏਗਾ ਜਿਹਦੇ ਉੱਤੇ ਲੋਕੀ ਕਹਾਂਗੇ ਕਿ ਬੇਟਾ ਤੁਸੀਂ ਜਿੱਥੋਂ ਕੰਮ ਸਿੱਖਿਆ ਸਾਡਾ ਬੱਚਾ ਇੱਥੇ ਰੱਖ ਲਓ ਸਾਡੇ ਬੱਚਿਆਂ ਨੂੰ ਤੁਹਾਡਾ ਕੰਮ ਸਿਖਾ ਦਿਓ ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ ਤੇ ਇਹ ਜਿਹੜੇ ਲੋਕ ਆ ਇਹਨਾਂ ਤਾਨੇ ਮਾਰਦੇ ਸੀ ਮਿਹਣੇ ਮਾਰਦੇ ਸੀਗੇ ਉਹ ਇਹਨਾਂ ਕੋ ਆ ਕੇ ਤੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿਦਾਂ ਸਫਲ ਹੋਇਆ ਕੀ ਦੱਸਿਆ ਪਿਤਾ ਜੀ ਨੂੰ ਜਿਉਂ ਗੋਡੇ ਆ ਨਾ ਇਹਨਾਂ ਦੇ ਪਿਤਾ ਜੀ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਮਾਰਕੁਟਾਈ ਕਰਦੇ ਸੀ ਬੱਚਿਆਂ ਨੂੰ ਘਰਦਿਆਂ ਨੂੰ ਔਰ ਬਹੁਤ ਤਸ਼ੱਦਦ ਹੀ ਕਰਦੇ ਸੀਗੇ ਤੇ ਜਦੋਂ ਇਹਨਾਂ ਨੇ ਛੱਡ ਕੇ ਚਲੇ ਗਏ ਤੇ ਇਹ ਅੱਜ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ ਤੇ ਅੱਜ ਜਿਸ ਨਾਲ ਇਹਨਾਂ ਨੇ ਇਹ ਸਟਾਰਟ ਕੀਤਾ ਚਾਹ ਦਾ ਕੰਮ ਤੇ ਇਹਦੇ ਨਾਲ ਇਹ ਆ ਵੀ ਜੇ ਚਾਹ ਦਾ ਕੰਮ ਸਟਾਰਟ ਕੀਤਾ ਕੋਈ ਵੀ ਲੋਕ ਕਹਿੰਦੇ ਕਿ ਚਾਹ ਦਾ ਕੰਮ ਬੁਰਾ ਹੁੰਦਾ ਜਾਂ ਚਾਹ ਵਾਲੇ ਆ ਜਾਂ ਇਹਨਾਂ ਨੂੰ ਤਾਂ ਮਾਰਦੇ ਨੇ ਲੇਕਿਨ ਇਹ ਚਾਹ ਦੇ ਕੰਮ ਤੋਂ ਕੋਈ ਵੀ ਸਫਲ ਆਦਮੀ ਆ ਉਹਦੇ ਪਿੱਛੇ ਉਹਦੀ ਹਕੀਕਤ ਦੇਖੋ ਉਹਦਾ ਕੰਮ ਹਮੇਸ਼ਾ ਜੀਦੋ ਤੋਂ ਕੋਈ ਵੀ ਗਿਣਤੀ ਜਿਹੜੀ ਆ ਨਾ ਉਹ ਜੀਦੋ ਤੋਂ ਸਟਾਰਟ ਹੁੰਦੀ ਆ ਇਹ ਹੇਠਲੇ ਲੈਵਲ ਤੋਂ ਕੰਮ ਜਿਆ ਸਟਾਰਟ ਕੀਤਾ ਜਾਵੇ ਉੱਪਰਲੇ ਲੈਵਲ ਤੱਕ ਪਹੁੰਚ ਜਾ ਪਹੁੰਚ ਜਾ ਉਹਨੂੰ ਚਾਹ ਚਾਹ ਲੱਗਦੇ ਨੇ ਤੁਸੀਂ ਆਉਣ ਵਾਲਾ ਟਾਈਮ ਦੇਖਿਓ ਇਹਦਾ ਕੰਮ ਕਿੱਥੇ ਪਹੁੰਚਦਾ ਹੈ ਸਨੇਹਾ ਜੀ ਇਹ ਜਿਹੜੇ ਬੱਚੇ ਅੱਜ ਕੱਲ ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਕੁਝ ਕਰ ਨਹੀਂ ਸਕਦੇ ਸਾਡੇ ਕੋਲ ਹੋਣਾ ਕੁਝ ਨਹੀਂ ਇਹ ਬੱਚੀ ਵਾਲ ਦੇਖ ਕੇ ਕੋ ਸਿੱਖੋ ਕਿ ਜੇ ਬੱਚੀ ਨੇ ਅੱਜ ਇਦਾਂ ਵੱਡਾ ਚੈਲੰਜ ਲੈ ਲਿਆ ਵਾ ਵੀ ਮੈਂ ਕੁਝ ਬਣ ਕੇ ਵਿਖਾਉਣਾ ਮੈਂ 30 ਸਾਲ ਖੋਲ ਕੇ ਲੋਕਾਂ ਨੂੰ ਇੱਕ ਨਵੀਂ ਸੇਧ ਦੇਣੀ ਆ ਇਹਦੇ ਵਾਲ ਦੇਖ ਕੇ ਇਹ ਬੱਚੀ ਤੋਂ ਕੁਝ ਲੈ ਕੇ ਸਿੱਖੋ ਔਰ ਆਪਣੀ ਪੜ੍ਹਾਈ ਦਾ ਛੱਡੋ ਮੈਂ ਇਹ ਬੱਚੀ ਨੂੰ ਮੈਂ ਕਹਾਂਗਾ ਕਿ ਆਪਣੀ ਪੜ੍ਹਾਈ ਆਪਣੀ ਵੀ ਨਹੀਂ ਛੱਡਣੀ ਤੇ ਭਰਾ ਦੀ ਵੀ ਛੱਡਣੀ ਪੜ੍ਹਾਈ ਨਾਲ ਨਾਲ ਕੰਪਲੀਟ ਕਰਨੀ ਆ ਔਰ ਜਿਹੜਾ ਸਟਾਲ ਹੈ ਇਹ ਵੀ ਚੱਲਦਾ ਜਾਵੇ ਤੋਂ ਉਹਨਾਂ ਭੈਣ ਭੜਾ ਨੂੰ ਬੇਨਤੀ ਆ ਜਿਹੜੇ ਭੈਣ ਭੜਾ ਦੀ ਸਪੋਰਟ ਕਰਨੇ ਚਾਹੁੰਦੇ ਆ ਉਹ ਜਦੋਂ ਆਉਂਦੇ ਜਾਂਦੇ ਆ ਅਮਰਸਨ ਆਉਂਦਿਆਂ ਹੋਇਆਂ ਇਹਦੇ ਸਟਾਲ ਦੇ ਉੱਤੇ ਖਲੋ ਕੇ ਚਾਹ ਪੀ ਕੇ ਜਾਣ ਔਰ ਭੈਣ ਨੂੰ ਹੌਸਲਾ ਦੇਣ ਇਹ ਬੇਟੀ ਨੂੰ ਵੀ ਹੌਸਲਾ ਦੇਣ ਤੇ ਇੱਥੇ ਆ ਕੇ ਜਦੋਂ ਆਪਾਂ ਚਾਹ ਦਾ ਕੱਪ ਪੀਵਾਂਗੇ ਇਹ ਬੇਟੀ ਨੂੰ ਇੱਕ ਹੌਸਲਾ ਮਿਲ ਜਾਵੇਗਾ